Hello everyone, welcome to my channel Lifestyle with Manveer ਤੇ ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈਗਾ। ਤੇ ਇੱਥੇ ਆਪਾਂ ਆਪਣੀਆਂ ਖੁਸ਼ੀਆਂ, ਆਪਣੇ ਦੁੱਖ ਸੁੱਖ ਹਨਾ, ਆਪਣੀਆਂ ਰੀਝਾਂ, ਆਪਣੇ ਰਿਸ਼ਤੇਦਾਰਾਂ ਨਾਲ ਆਪਣੇ ਸਾਰੇ ਫੈਸਟੀਵਲ ਤੁਹਾਡੇ ਨਾਲ ਸੈਲੀਬ੍ਰੇਟ ਕੀਤੇ ਹੈਗੇ ਤੇ ਆਪਣੇ ਇੱਕ ਇੱਕ ਦਿਨ ਤੁਹਾਡੇ ਨਾਲ ਜੀਆ ਹੈਗਾ ਤੇ ਤੁਹਾਨੂੰ ਦਿਖਾਇਆ ਹੈਗਾ ਤੇ ਕਿੱਥੇ ਕਿੱਥੇ ਘੁੰਮਣ ਗਏ, ਕੀ ਕੀ ਸ਼ਾਪਿੰਗ ਕੀਤੀ, ਸਭ ਕੁਝ। ਤੇ ਇਹ ਬਸ ਹੁਣ ਮੇਰਾ ਇੱਕ ਛੋਟਾ ਜਿਹਾ ਪਰਿਵਾਰ ਬਣ ਚੁੱਕਿਆ ਹੈਗਾ। ਤੇ so welcome back to my channel Lifestyle with Manveer. Hope ਤੁਸੀਂ ਸਾਰੇ ਵਧੀਆ ਹੋਵੋਗੇ। So please subscribe my channel and like, share my videos.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅੱਜ ਮੈਂ ਖੁਸ਼ ਕਿਉਂ ਹਾਂ? ਕਿਉਂਕਿ ਐਕਚੁਅਲੀ ਕੱਲ੍ਹ ਨੂੰ ਸੰਡੇ ਹੈ ਤੇ ਸਾਡੇ ਨਾ ਇੱਧਰ ਐਡਮੈਂਟਨ ਵਿੱਚ ਨਗਰ ਕੀਰਤਨ, ਮਤਲਬ ਕੱਲ੍ਹ ਨੂੰ ਨਗਰ ਕੀਰਤਨ ਹੈ, ਤਾਂ ਆਪਾਂ ਕੱਲ੍ਹ ਨੂੰ ਨਗਰ ਕੀਰਤਨ ਤੇ ਜਾਣਾ ਤੇ ਮੈਨੂੰ ਬਹੁਤ ਖੁਸ਼ੀ ਚੜ੍ਹੀ ਵੀ ਹੈ ਕਿਉਂਕਿ ਉੱਥੇ ਹੈ ਨਾ ਮਤਲਬ ਵਧੀਆ ਰੌਣਕ ਹੋ ਗਈ ਹੈ ਨਾ, ਤੇ ਆਪਾਂ ਬਾਬਾ ਜੀ ਦੀ ਸਵਾਰੀ ਦੇ ਨਾਲ ਚੱਲਾਂਗੇ ਹੈ ਨਾ, ਤੇ ਵਧੀਆ ਟਾਈਮ ਸਪੈਂਡ ਵੀ ਹੋ ਜੂਗਾ, ਨਾਲੇ ਹਾਜ਼ਰੀ ਲੱਗ ਜੂਗੀ ਆਪਣੀ। ਤੇ ਫਿਲਹਾਲ ਮੈਂ ਹੁਣੀ ਕਿ ਬਸ ਕੇਸੀ ਨਹਾ ਕੇ ਹਟੀ ਹੈਗੀ ਤੇ ਬਸ ਮੈਂ ਨਾ ਹੁਣੀ ਕੇਸੀ ਨਹਾ ਕੇ ਆਈ ਆਂਗੀ ਤੇ ਮੇਰੇ ਬਾਲ ਹਜੇ ਗਿੱਲੇ ਨੇ, ਬਸ ਮੈਂ ਐਕਸਟਰਾ ਪਾਣੀ ਹੈ ਜਿਹੜਾ ਕੱਢਿਆ ਹੋਇਆ, ਬਸ ਨੁੱਚੜ ਨਹੀਂ ਰਹੇ ਹੈਗੇ, ਉਹ ਆਪਣੇ ਬਾਲ ਗਿੱਲੇ ਆਗੇ। ਤੇ ਬਸ ਮੈਂ ਨਾ ਤੇਲ ਦੀ ਸਪਰੇਅ ਕਰ ਲੈਣੀ ਹੈ ਜੜ੍ਹਾਂ ਤੇ। ਤੇ ਤੁਸੀਂ ਨਾ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ, ਕਹਿੰਦੇ ਮਨਵੀਰ ਹਨਾ ਵੀ ਇੱਥੇ ਬਾਲ ਨਾ ਬਹੁਤ ਬਾਹਰ ਆ ਕੇ ਟੁੱਟਦੇ ਆ ਤੇ ਇੱਥੇ ਟੁੱਟਦੇ ਆ, ਤੇ ਆਪਾਂ ਇਹਦੇ ਵਿੱਚ ਕੁਛ ਕਰ ਵੀ ਨਹੀਂ ਸਕਦੇ ਕਿਉਂਕਿ ਇੱਥੇ ਜਿਹੜਾ ਪਾਣੀ ਹੈ ਨਾ ਉਹਦੇ ਵਿੱਚ ਕਲੋਰੀਨ ਬਹੁਤ ਜ਼ਿਆਦਾ ਹੁੰਦਾ ਗਾ, ਤਾਂ ਉਹਦੇ ਕਰਕੇ ਬਾਲ ਟੁੱਟਦੇ ਹੀ ਆ। ਤੇ ਉਹਦਾ ਹੱਲ ਇਹ ਹੈ ਕਿ ਇੱਕ ਫਿਲਟਰ ਆਉਂਦਾ ਗਾ ਜਿਹੜਾ ਕਿ ਆਪਾਂ ਆਪਣੇ ਨਾ ਸ਼ਾਵਰ 'ਤੇ ਹੈ ਨਾ, ਆਪਾਂ ਕੀ ਕਹਿੰਦੇ ਪੰਜਾਬੀ 'ਚ ਉਹਨੂੰ ਫੁਹਾਰਾ, ਪਤਾ ਨਹੀਂ, I don't know, shower ਹੁੰਦਾ ਹੈ ਨਾ ਜਿਹੜਾ, ਆਪਾਂ ਉਹ 'ਤੇ ਫਿਲਟਰ ਲਗਾ ਲੈਂਦੇ ਤਾਂ ਪਾਣੀ ਫਿਲਟਰ ਹੋ ਕੇ ਆਉਂਦਾ ਹੁੰਦਾ, ਆਪਾਂ ਉਹ ਵੀ ਲਗਾ ਸਕਦੇ ਹਾਂ। ਬਟ ਕਈ ਵਾਰ ਐਂ ਹੁੰਦਾ ਹੈ ਨਾ ਬਾਹਰ ਵੀ ਇੰਨੇ ਕੋਸਟਲੀ ਕਾਹਤੋਂ ਲੈਣਾ ਹੈ ਨਾ, ਖਰਚਾ ਕਾਹਤੋਂ ਕਰਨਾ ਗਾ। ਤਾਂ ਫਿਰ ਤੁਸੀਂ ਨਾ ਜਦੋਂ ਆਪਣੇ ਬਾਲ ਹੈ ਨਾ ਗਿੱਲੇ ਹੁੰਦੇ ਆਗੇ, ਜਿਵੇਂ ਹੁਣ ਨਾ ਮੈਂ ਜਸਟ ਤੌਲੀਏ ਨਾਲ ਪਾਣੀ ਇਹਦਾ ਨਿਚੋੜਿਆ ਗਾ, ਹੋਰ ਕੁਛ ਨਹੀਂ ਕੀਤਾ, ਮੇਰੇ ਬਾਲ ਹਜੇ ਗਿੱਲੇ ਆ, ਤਾਂ ਇਹ 'ਤੇ ਤੁਸੀਂ ਜੜ੍ਹਾਂ 'ਤੇ ਤੇਲ ਸਪਰੇਅ ਕਰੋ, ਮਤਲਬ ਤੇਲ ਲਗਾ ਲਓ ਆਪਣੀ ਜੜ੍ਹਾਂ 'ਤੇ, ਤੇ ਉਹ ਬਹੁਤ ਅਸਰ ਕਰੂਗਾ। ਪਤਾ ਆਪਣੇ ਪਿੰਡਾਂ 'ਚ ਜਾਂ ਮਤਲਬ ਆਪਣੇ ਹੁੰਦਾ ਕੀ ਆ, ਆਪਾਂ ਨਾ ਹਮੇਸ਼ਾ ਨਾ ਨਹਾਉਣ ਤੋਂ ਪਹਿਲਾਂ ਤੇਲ ਲਗਾਉਂਦੇ ਆਂਗੇ। ਜਿਵੇਂ ਹੁਣ ਆਪਾਂ ਜੜ੍ਹਾਂ 'ਤੇ ਤੇਲ ਲਗਾਉਂਦੇ, ਲੇਕਿਨ ਆਪਣੇ ਤੁਸੀਂ ਐਂ ਦੇਖੋ ਉਹ 'ਚ ਆਪਣੀ ਬਾਲਾਂ 'ਚ ਮਿੱਟੀ ਹੁੰਦੀ ਹੈ ਹੈ ਨਾ, ਤੇ ਬਾਲ ਗੰਦੇ ਹੁੰਦੇ ਆਗੇ, ਆਪਾਂ ਤਾਂ ਹੀ ਧੋਣੇ ਹੁੰਦੇ ਆ ਬਾਲ, ਲੇਕਿਨ ਆਪਾਂ ਉਸ ਤੋਂ ਪਹਿਲਾਂ ਆਪਣਾ ਉਹਦੇ ਐਨ ਰਗੜ ਰਗੜ ਕੇ ਮਸਾਜ ਕਰਾਂਗੇ ਤੇਲ ਦੀ, ਐ ਪੂਰੇ ਵਿੱਚ ਜੜ੍ਹਾਂ ਦੇ ਰਚਾਵਾਂਗੇ ਤੇਲ, ਜਦ ਕਿ ਉਹਦੇ ਨਾਲ ਤੁਸੀਂ ਐਵੇਂ ਤਾਂ ਦੇਖੋ ਵੀ ਤੁਹਾਡੀ ਜਿੰਨੇ ਵੀ ਮਿੱਟੀ ਹੈ, ਧੂੜ ਹੈ, ਉਹ ਵੀ ਤੁਹਾਡੇ ਅੰਦਰ ਜਾ ਰਿਹਾ ਹੈਗਾ ਸਕੈਲਪ ਦੇ। ਤਾਂ ਕਰਕੇ ਅਗਰ ਤੁਸੀਂ ਤੇਲ ਲਗਾਉਣਾ ਤਾਂ ਮੈਂ ਹਮੇਸ਼ਾ ਹੀ ਸੁਜੈਸਟ ਕਰੂੰਗੀ ਕਿ ਨਹਾਉਣ ਤੋਂ ਬਾਅਦ ਜੋ ਤੁਹਾਡੇ ਬਾਲ ਗਿੱਲੇ ਹੋਣ ਹੈ ਨਾ, ਬਸ ਐਕਸਟਰਾ ਪਾਣੀ ਸੋਖ ਲਓ ਤੇ ਉਸ ਤੋਂ ਬਾਅਦ ਤੁਸੀਂ ਤੇਲ ਲਗਾਓ ਤੇ ਸੱਚੀ ਉਹ ਬਹੁਤ ਅਸਰ ਕਰਦਾ ਗਾ। ਤੁਹਾਡੇ ਬਾਲ ਝੜਨੋਂ ਵੀ ਹਟਦੇ ਆ, ਤੁਹਾਡਾ ਡੈਂਡਰਫ ਵੀ ਘਟਦਾ ਗਾ, ਤੁਹਾਡੇ ਬਾਲ ਟੁੱਟਦੇ ਵੀ ਨਹੀਂ ਹੈਗੇ ਤੇ ਗਰੋਥ ਵੀ ਵਧੀਆ ਆਉਂਦੀ ਹੈਗੀ। ਤੇ ਤੁਸੀਂ ਇਹ ਦੇਖੋ, ਮੈਂ ਸਮੂਦਨਿੰਗ ਕਰਾ ਕੇ ਆਈ ਸੀ ਤੇ ਮੇਰੇ ਬਾਲਾਂ ਦੀ ਗਰੋਥ ਵੱਧ ਗਈ। ਐਨੇ ਮੈਨੂੰ ਲੱਗਦਾ ਇਸ ਤੋਂ ਬਾਅਦ ਮੇਰੇ ਬਾਲ ਸਟ੍ਰੇਟ ਨੇਗੇ ਥੱਲੇ ਥੱਲੇ, ਤੇ ਤੁਸੀਂ ਇਹ ਦੇਖੋ ਮੇਰੀ ਇੰਨੀ ਗਰੋਥ ਵਧੀ ਹੈਗੀ।
ਮੇਬੀ ਸ਼ਾਇਦ ਇੰਨੀ, I don't know ਮੈਂ ਕਿੰਨੀ ਵਧੀਆ ਲੱਗੀ, ਮੇਰੀ ਗਰੋਥ ਵਧੀ ਹੈ ਕਿਉਂਕਿ ਮੈਨੂੰ ਦੇਖਿਆ ਹੈਗਾ ਮੈਨੇ ਤੇ ਸਾਲ ਹੋਣ ਵਾਲਾ ਹੈਗਾ ਮੈਨੂੰ, ਤੇ ਮੈਂ ਉਹ ਜਸਟ ਆਉਣ ਤੋਂ ਪਹਿਲਾਂ ਹੀ ਸਮੂਥਨਿੰਗ ਕਰਵਾਈ ਸੀਗੀ। ਤੁਸੀਂ ਆ ਦੇਖੋ, ਇੰਨੀ ਗਰੋਥ ਮੇਰੀ ਵੱਧ ਗਈ ਆ। ਤੇ ਫਿਰ ਤਾਂ ਹੀ ਕਹਿੰਦੀ ਤੁਸੀਂ ਹਮੇਸ਼ਾ ਨਾ ਨਹਾਉਣ ਤੋਂ ਬਾਅਦ ਤੇਲ ਲਗਾਓ, ਹੈ ਨਾ, ਜੜ੍ਹਾਂ 'ਚ ਤੇਲ ਲਗਾ ਲਓ। ਤੇ ਜਿਹੜੀ ਆਪਣੀ ਲੈਂਥ ਹੁੰਦੀ ਆ, ਆਹ ਵਾਲੀ ਹੈ ਨਾ ਲੈਂਥ ਹੁੰਦੀ ਹੈ, ਇਹ 'ਤੇ ਆਪਾਂ ਸੀਰਮ ਲਗਾਉਣੀ ਹੁੰਦੀ ਹੈਗੀ। ਜੜ੍ਹਾਂ 'ਚ ਕਦੇ ਵੀ ਸੀਰਮ ਨਾ ਲਗਾਓ, ਸਕੈਲਪ 'ਤੇ ਤੁਸੀਂ ਕਦੇ ਵੀ ਸੀਰਮ ਨਾ ਲਗਾਓ, ਜੜ੍ਹਾਂ 'ਚ ਹਮੇਸ਼ਾ ਤੁਸੀਂ ਤੇਲ ਲਗਾਓ। ਤੇਲ ਤੁਹਾਡਾ ਕੋਈ ਵੀ ਹੋ ਸਕਦਾ, ਕੋਕੋਨਟ ਤੇਲ ਹੋ ਸਕਦਾ, ਤੁਸੀਂ ਹਲਕਾ ਜਿਹਾ ਲਗਾਉਣਾ ਸਰ੍ਹੋਂ ਦਾ ਤੇਲ ਵੀ ਲਗਾ ਸਕਦੇ ਹੋ, ਜਸਟ ਮਤਲਬ 2-3 ਬੂੰਦਾਂ, that's it. ਇਹ ਤੋਂ ਵੱਧ ਆਪਾਂ ਨੂੰ ਲਾਉਣ ਦੀ ਲੋੜ ਨਹੀਂ ਹੈਗੀ। ਆਪਾਂ ਅਗਰ ਕਹਿੰਦੇ ਨਾ ਆਪਾਂ ਤੇਲ ਝਸਾਈ ਜਾਂਦੇ ਹਾਂ, ਝਸਾਈ ਜਾਂਦੇ ਹਾਂ, ਆਪਣੇ ਸਕੈਲਪ ਨੂੰ ਇੰਨੇ ਤੇਲ ਦੀ ਲੋੜ ਨਹੀਂ ਹੁੰਦੀ। ਆਪਣੇ ਜਿਹੜੇ ਜੜ੍ਹਾਂ ਹੁੰਦੀਆਂ ਨੇ, ਹੈ ਨਾ, ਵਾਲਾਂ ਦੀਆਂ, ਉਹ ਖੁਦ ਹੀ ਤੇਲ ਪ੍ਰੋਡਿਊਸ ਕਰਦੀਆਂ ਨੇ ਤੇ ਆਪਾਂ ਨੂੰ ਤੇਲ ਦੀ ਲੋੜ ਨਹੀਂ ਹੁੰਦੀ। ਤੇ ਤਾਂ ਹੀ ਕਰਕੇ ਤਾਂ ਆਪਣੇ ਡੈਂਡਰਫ ਹੁੰਦਾ, ਜਦੋਂ ਆਪਾਂ ਉਹਨੂੰ ਤੇਲ 'ਚ ਝਸਾਈ ਜਾਂਦੇ ਹਾਂ ਨਾ, ਓਵਰਲੋਡ ਹੋ ਜਾਂਦਾ ਉਹ ਜੜ੍ਹਾਂ ਦੇ ਆਲੇ ਦੁਆਲੇ, ਤਾਂ ਉਹਦੇ ਕਰਕੇ ਡੈਂਡਰਫ ਹੋ ਜਾਂਦਾ ਗਾ। ਤੇ ਬਾਕੀ ਮਿੱਟੀ ਧੂੜ ਜੰਮੀ ਹੁੰਦੀ ਹੈਗੀ ਆਪਣੇ ਵਾਲਾਂ 'ਤੇ, ਆਪਾਂ ਤੇਲ ਝਸਾਈ ਜਾਂਦੇ ਹਾਂ ਤੇ ਡੈਂਡਰਫ ਹੋ ਜਾਂਦਾ, ਨਾਲ ਚਿਪਕ ਜਾਂਦਾ ਉਹ। ਤੇ ਫਿਰ ਇਸ ਲਈ ਆਪਾਂ ਹਮੇਸ਼ਾ ਨਹਾਉਣ ਤੋਂ ਬਾਅਦ ਲਗਾਵਾਂਗੇ ਨਾ ਤਾਂ ਜ਼ਿਆਦਾ ਵਧੀਆ ਹੋਊਗਾ। ਇਹ ਮੇਰੇ ਕੋਲ ਤੁਸੀਂ ਪੁੱਛਦੇ ਹੁੰਦੇ ਮਨਵੀਰ ਤੁਸੀਂ ਕਿਹੜੀ ਸਪਰੇਅ ਹੁੰਦੀ, ਇਹ ਐਕਚੁਅਲੀ ਪਾਣੀ ਹੈਗਾ ਤੇ ਤੇਲ ਹੈਗਾ, ਇਹ ਦੋਨੇ ਮਿਕਸ ਨੇ। ਮੈਂ ਹੁਣ ਸ਼ੇਕ ਕਰਤਾ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਹੋਇਆ। ਇਹ 'ਚ ਥੋੜ੍ਹਾ ਜਿਹਾ ਪਾਣੀ ਹੈ ਤੇ ਬਾਕੀ ਤੇਲ ਹੈ। ਇਹ ਜਸਟ ਡਾਇਰੈਕਟ ਐਵੇਂ ਹੀ ਆਉਂਦਾ ਗਾ ਪਾਣੀ ਤੇ ਤੇਲ। ਇਹ ਲੈਕਮੇ ਕੰਪਨੀ ਦਾ ਗਾ, ਟੈਕਨੀਆ ਦਾ ਆਰਗੈਨਿਕ ਬੈਲੈਂਸ ਹਾਈਡਰਾ ਆਇਲ। ਵੈਸੇ ਮੈਂ ਕੋਕੋਨਟ ਤੇਲ ਭਾਲ ਰਹੀ ਸੀ ਉਰੇ, ਬਟ ਇਹ ਵੀ ਵਧੀਆ ਗਾ, ਮੈਨੂੰ ਬਹੁਤ ਵਧੀਆ ਲੱਗਿਆ ਇਹ ਪਰਸਨਲੀ। ਬਾਕੀ ਸਪਰੇਅ ਕਰੋ ਜਸਟ, ਕੰਮ ਨਿਬੜਿਆ ਆਪਣਾ। ਜੜ੍ਹਾਂ 'ਚ ਮੈਂ ਹਮੇਸ਼ਾ ਇਹੀ ਤੇਲ ਲਾਉਂਦੀ ਹਾਂ। ਨਹਾਉਣ ਤੋਂ ਬਾਅਦ ਜਸਟ 2-3 ਬੂੰਦਾਂ ਲਾ ਲਓ। ਤੁਸੀਂ ਕਹੋਗੇ ਮੈਨੂੰ ਵੀ ਤੁਸੀਂ ਤਾਂ ਇੰਨਾ ਸਪਰੇਅ ਕਰਿਓ, ਕਿਉਂਕਿ ਇਹਦੇ ਵਿੱਚ ਪਾਣੀ ਵੀ ਹੈਗਾ, ਇਹ ਜਸਟ ਡਾਇਰੈਕਟ ਤੇਲ ਨਹੀਂ ਹੈਗਾ, ਇਹ 'ਚ ਹਲਕਾ ਪਾਣੀ ਵੀ ਆ। ਲਓ ਜੀ, ਜੜ੍ਹਾਂ 'ਤੇ ਆਪਣੇ ਤੇਲ ਲੱਗ ਗਿਆ ਗਾ, ਸਕੈਲਪ 'ਤੇ ਬਸ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਹਾਂ। ਇਹ ਤੋਂ ਬਾਅਦ ਚਾਹੇ ਤੁਸੀਂ ਮਸਾਜ ਕਰਾ ਲਓ ਕਿਸੇ ਤੋਂ, ਬਟ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਤੇ ਨਾ ਹੀ ਕੋਈ ਕਰਨ ਵਾਲਾ ਹੈਗਾ ਵੀ ਕਰ ਦੂ। ਇੰਡੀਆ ਦਾ ਜੱਸੀ ਆਂਟੀ ਤੋਂ ਮੈਂ ਕਰਾ ਲੈਂਦੀ ਸੀਗੀ, ਹੈ ਨਾ, ਉਹ ਤਾਂ ਮੈਂ ਵੀ ਕਰਾਉਣ ਬੈਠਦੀ ਸੀ, ਮੈਨੂੰ ਇੰਨੀ ਨੌਲੇਜ ਵੀ ਨਹੀਂ ਹੁੰਦੀ ਸੀ ਹੈਗੀ, ਹੈ ਨਾ, ਵੀ ਆਪਾਂ ਕਰੀਏ ਕੀ। ਉਸ ਤੋਂ ਬਾਅਦ ਜਦੋਂ ਆਪਾਂ ਕਰਦੇ ਰਹਿੰਦੇ ਕਰਦੇ ਰਹਿੰਦੇ, ਹੈ ਨਾ, ਜਿਵੇਂ ਹੁਣ ਮੈਂ ਸੈਲੂਨ ਦਾ ਕੋਰਸ ਵੀ ਕੀਤਾ ਸੀਗਾ ਤਾਂ ਉਹਦੇ ਵਿੱਚ ਵੀ ਕਾਫੀ ਕੁਝ ਸਿੱਖਣ ਨੂੰ ਮਿਲਿਆ ਗਾ। ਸੋ ਮੈਂ ਤੁਹਾਨੂੰ ਦੱਸਦੀ ਵੀ ਆਂਗੀ ਕਿ ਨਹਾਉਣ ਤੋਂ ਬਾਅਦ ਤੁਸੀਂ ਆਪਣੀ ਸਕੈਲਪ 'ਤੇ ਤੇਲ ਲਗਾਓ ਤੇ ਤੇਲ ਆਪਾਂ ਨੂੰ ਬਹੁਤ ਜ਼ਿਆਦਾ ਲਾਉਣ ਦੀ ਲੋੜ ਨਹੀਂ ਹੈਗੀ, ਜਸਟ 3 ਬੂੰਦਾਂ ਵੀ ਬਹੁਤ ਨੇਗੇ। ਅਗਰ ਸਰ੍ਹੋਂ ਦਾ ਤੇਲ ਲਾ ਰਹੇ ਤੁਸੀਂ, ਕੋਕੋਨਟ ਦਾ ਤੇਲ ਲਾਉਂਦੇ ਆ, ਬੂੰਦਾਂ ਲੈ ਲਓ, ਐਵੇਂ ਕਰ ਲਓ ਹੱਥਾਂ 'ਤੇ ਤੇ ਜਸਟ ਨਾ ਉਹਨੂੰ ਇੱਥੋਂ ਸਟਾਰਟ ਕਰ ਲਓ ਤੇ ਉਹਨੂੰ ਐ ਪੂਰੀ ਸਕੈਲਪ 'ਤੇ ਬਸ ਤੇਲ ਨੂੰ ਆਪਣਾ ਝਸਾ ਲਿਓ। ਤੇ ਬਾਕੀ ਤੁਸੀਂ ਤੇਲ ਆਪਦੀ ਲੈਂਥ 'ਤੇ ਲਾਉਣਾ, ਐਵੇਂ ਐਵੇਂ ਕਰਕੇ ਲੈਂਥ 'ਤੇ ਵੀ ਲਾ ਸਕਦੇ ਹੋਗੇ, ਬਟ ਮੈਂ ਆਪਣੀ ਸੀਰਮ ਹੀ ਲਗਾਉਂਗੀ ਲੈਂਥ 'ਤੇ ਕਿਉਂਕਿ ਮੇਰੀ ਸਮੂਥਨਿੰਗ ਕਰੀ ਹੋਈ ਹੈਗੀ। ਵੈਸੇ ਐਡਾ ਕੋਈ ਚੱਕਰ ਹੈ ਨਹੀਂ, ਮੈਂ ਤੇਲ ਵੀ ਲਗਾ ਸਕਦੀ ਹਾਂ, ਬਟ ਮੇਰੇ ਕੋਲ ਸੀਰਮ ਹੈਗੀ ਹੈ ਤੇ ਬਸ ਆਪਾਂ ਥੋੜ੍ਹੀ ਸੀਰਮ ਲਾ ਲੈਂਦੇ ਹਾਂ।
ਤੇ ਤੁਸੀਂ ਪੁੱਛ ਰਹੇ ਸੀ, ਕਹਿੰਦੇ ਮਨਵੀਰ ਜਿਵੇਂ ਤੁਸੀਂ ਉਹ ਕਰਾਈ ਹੋਈ ਹੈ ਆਪਣਾ, ਕੀ ਕਹਿੰਦੇ ਹੁੰਦੇ ਆਗੇ, ਸਮੂਦਨਿੰਗ ਕਰਾਈ ਹੋਈ ਆ, ਤੁਸੀਂ ਹੇਅਰ ਸਟਾਈਲ ਕਰਦੇ ਰਹਿੰਦੇ ਹੋ ਹੈ ਨਾ, ਫਰੈਂਚ ਕਰਦੇ ਰਹਿੰਦੇ ਹੋ, ਤੇਲ ਲਗਾਉਂਦੇ ਰਹਿੰਦੇ ਹੋ, ਇਹਦੇ ਨਾਲ ਕੋਈ ਫਰਕ ਤਾਂ ਨਹੀਂ ਪੈਂਦਾ? ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅਗਰ ਤੁਹਾਡੀ ਸਮੂਦਨਿੰਗ ਵਧੀਆ ਕੀਤੀ ਹੋਈ ਹੈਗੀ ਹੈ ਨਾ, ਤਾਂ ਤੁਹਾਡੀ ਸਮੂਦਨਿੰਗ ਨੂੰ ਕੁਛ ਨਹੀਂ ਹੁੰਦਾ ਹੈਗਾ। ਤੁਸੀਂ ਚਾਹੇ ਕਿਵੇਂ ਮਰਜ਼ੀ ਕਰੋ, ਚਾਹੇ ਤੁਸੀਂ ਕਿਆ ਕਰਲ ਪਾ ਲਓ। ਮੈਂ ਬਹੁਤ ਵਾਰ ਪਾਇਆ, ਮੈਂ ਕਰਲ ਪਾ ਕੇ ਦੇਖਿਆ, ਮੈਂ ਵੀ ਮਾੜਾ ਮੋਟਾ ਕਹਿੰਦੀ ਨਹੀਂ, ਮੈਂ ਕਰਲ ਪਾਏ ਹੋਏ ਆ ਆਪਦੇ ਵਾਲਾਂ 'ਤੇ, ਇੱਥੇ ਆ ਕੇ ਪਾਏ ਸੀਗੇ, 2-3 ਵਾਰ ਪਾਇਆ, ਬਟ ਸੈੱਟ ਹੋ ਗਏ। ਜਦੋਂ ਆਪਾਂ ਪਾਣੀ ਲੱਗ ਜਾਓ ਵਾਲਾਂ 'ਤੇ, ਦੁਬਾਰਾ ਉਵੇਂ ਹੋ ਜਾਣਗੇ, ਅਗਰ ਤੁਹਾਡੀ ਸਮੂਦਨਿੰਗ ਵਧੀਆ ਕੀਤੀ ਹੋਈ ਹੈਗੀ। ਸੋ ਆਪਣਾ ਹੋ ਗਿਆ ਤੇ ਫੇਸ ਤੇ ਮੈਂ ਜਸਟ ਸੀਰਮ ਲਗਾ ਹੀ ਲਿਆ ਸੀਗਾ। ਵੈਸੇ ਮੈਨੂੰ ਤੁਸੀਂ ਕਹੋਗੇ ਕਿ ਇਹਨੂੰ ਮਨਵੀਰ ਕਾਹਦਾ ਸ਼ੌਂਕ ਹੈਗਾ, ਮੈਨੂੰ ਸਕਿਨ ਕੇਅਰ ਦੇ ਸ਼ੌਂਕ ਹੈਗਾ, ਸਕਿਨ ਕੇਅਰ, ਹੇਅਰ ਕੇਅਰ, ਮਤਲਬ ਮੇਰੇ ਕੋਲ ਜਿੰਨੇ ਮੈਂ ਚਾਹ ਸਕਦੀ ਹਾਂ ਪ੍ਰੋਡਕਟ, ਮੇਰੇ ਕੋਲ ਓਨੇ ਪ੍ਰੋਡਕਟ ਹੋਣ। ਮੈਂ ਪਤਾ ਜ਼ਿਆਦਾ ਕਿਉਂ ਖੁਸ਼ ਹਾਂ ਕਿ ਮੈਨੂੰ ਕੰਮ ਤੋਂ ਖੁਦ ਛੁੱਟੀ ਨਹੀਂ ਲੈਣੀ ਪਈ, ਮੇਰੀ ਉਹਨਾਂ ਨੇ ਸ਼ਿਫਟ ਹੀ ਨਹੀਂ ਪਾਈ ਹੈਗੀ ਕੱਲ੍ਹ ਦੀ। ਸੋ ਮੈਂ ਉਹਦੇ ਲਈ ਜ਼ਿਆਦਾ ਖੁਸ਼ ਆਂਗੀ, ਕਿਉਂਕਿ ਕਾਫੀ ਦੀ ਸ਼ਿਫਟ ਹੁੰਦੀ ਹੈ ਨਾ, ਫਿਰ ਮੈਨੂੰ ਛੁੱਟੀ ਲੈਣੀ ਪੈਂਦੀ ਤੇ ਮੈਨੂੰ ਥੋੜ੍ਹਾ ਜਿਹਾ ਅਫਸੋਸ ਵੀ ਹੁੰਦਾ ਹੈ ਨਾ ਕਿ ਮੈਂ ਛੁੱਟੀ ਲੈ ਵੀ ਰਹੀ ਹਾਂ ਹੈ ਨਾ, ਲੇਕਿਨ ਉਹਨਾਂ ਨੇ ਆਪ ਹੀ ਦਿੱਤੀ ਹੋਈ ਹੈਗੀ। ਸੋ ਇਹ ਮੇਰੇ ਲਈ ਜ਼ਿਆਦਾ ਖੁਸ਼ੀ ਦੀ ਹੈ ਗੱਲ। ਚਲੋ ਜੀ, ਇਹ ਨਾ ਰਜਾਈ ਵਾਲਾ ਵੈਕਿਊਮ ਸੀ ਤੇ ਮੈਂ ਉੱਤੇ ਕਵਰ ਕੀਤਾ ਹੋਇਆ ਸੂਟਾਂ ਤੇ, ਮੈਂ ਮਿੱਟੀ ਮੁੱਟੀ ਨਾ ਪੈ ਜੇ ਹੈ ਨਾ। ਫਿਰ ਆਹ ਸੂਟ ਮੇਰੇ ਨਹੀਂ ਆਉਂਦਾ, ਇੰਡੀਆ ਤੋਂ ਮੈਂ ਮੰਗਵਾਇਆ ਹੋਇਆ ਹੈਗਾ, ਬਟ ਥੋੜ੍ਹਾ ਮੇਰੇ ਨਾ ਕਮੀਜ਼ ਟਾਈਟ ਹੈਗਾ। ਸੋ ਸ਼ਰਾਰਾ ਮੇਰੇ ਆਉਂਦਾ ਗਾ, ਬਟ ਕਮੀਜ਼ ਟਾਈਟ ਹੈਗਾ। ਸੋ ਜਦੋਂ ਆਪਾਂ ਇੰਡੀਆ ਗਏ ਵਾਪਸ ਦੇ ਆਵਾਂਗੇ। ਤੇ ਮੈਂ ਹੁਣ ਸੋਚ ਰਹੀ ਹਾਂ ਕਿ ਮੈਂ ਪਾਵਾਂ ਕੀ। ਵੈਲ ਆਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਮੇਰਾ, ਮੈਂਨੇ ਆਪਣੇ ਬਰਥਡੇ 'ਤੇ ਪਾਇਆ ਹੋਇਆ ਇਹ, ਤੇ ਇੱਕ ਬਸ ਬਰਨਾਲੇ ਗਈ ਸੀ ਮੈਨੂੰ ਲੱਗਦਾ ਉਦੋਂ ਪਾਇਆ ਹੋਇਆ, ਜਸਟ ਦੋ ਵਾਰ ਸੂਟ ਪਾਇਆ ਹੋਇਆ। ਬਟ ਇਹ ਸੂਟ ਬਹੁਤ ਜ਼ਿਆਦਾ ਸੋਹਣਾ ਗਾ, ਬਟ ਇਹਦੀ ਪ੍ਰੋਬਲਮ ਇਹ ਹੈ ਕਿ ਇਹਦੀ ਚੁੰਨੀ ਔਰਗੈਂਜਾ ਦੀ ਹੈ। ਵੈਸੇ ਇੱਕ ਮੇਰਾ ਸੂਟ ਹੈ ਫਿਰੋਜ਼ੀ, ਇਹ ਮੈਂ ਨਹੀਂ ਪਾਇਆ ਹੈਗਾ ਹਜੇ ਤੱਕ, ਇੱਥੇ ਨਹੀਂ ਪਾਇਆ, ਇੰਡੀਆ ਬਹੁਤ ਵਾਰ ਪਾਇਆ ਹੈਗਾ। ਸੋ ਮੈਂ ਹੁਣ ਸੋਚ ਰਹੀ ਹਾਂ ਕਿ ਮੈਂ ਕੀ ਪਾਵਾਂ। ਸੋ ਮੈਨੂੰ ਫਸਟ ਥਿੰਗ ਇਹ ਵੀ ਆ ਕਿ ਨਗਰ ਕੀਰਤਨ ਵਾਲੇ ਦਿਨ ਕੱਲ੍ਹ ਨੂੰ ਵੀ ਮੀਂਹ ਨਾ ਪਵੇ, ਰੱਬ ਸੁੱਖ ਰੱਖੇ ਹੈ ਨਾ, ਵੀ ਮੀਂਹ ਨਾ ਪਵੇ, ਤਾਂ ਕਿ ਤੁਹਾਨੂੰ ਪਤਾ ਨਾ ਜਦੋਂ ਮੀਂਹ ਪੈ ਜਾਂਦਾ ਤਾਂ ਜੋ ਵੀ ਆਪਾਂ ਸੋਚਿਆ ਹੁੰਦਾ ਉਹ ਨਹੀਂ ਹੁੰਦਾ। ਉੱਥੇ ਵੀ ਹੈ ਨਾ ਤਿਆਰੀਆਂ ਕੀਤੀਆਂ ਹੋਣਗੀਆਂ ਉਹਨਾਂ ਨੇ, ਉਹ ਵੀ ਖਰਾਬ ਹੋ ਜਾਣਗੀਆਂ, ਜਦ ਕਿ ਮੀਂਹ ਆ ਜਾਂਦਾ ਹੁੰਦਾ ਨਗਰ ਕੀਰਤਨ ਵਾਲੇ ਦਿਨ। ਬਹੁਤ ਵਾਰ ਮੀਂਹ ਪਿਆ ਹੈਗਾ ਉਰੇ, ਪਿਛਲੀ ਵਾਰ ਵੀ ਮੈਨੂੰ ਲੱਗਦਾ ਸ਼ਾਇਦ ਪਿਆ ਸੀਗਾ, ਮੈਂ ਵੀਡੀਓ ਦੇਖਿਆ ਸੀ। ਤੇ ਉਹਨਾਂ ਨੇ ਵੀ ਐਤਕੀ ਮੈਂਸ਼ਨ ਕੀਤਾ ਹੋਇਆ ਹੈਗਾ, ਕਹਿੰਦੇ ਤੁਸੀਂ ਆਪਦੇ ਨਾ ਮਤਲਬ ਕੱਪੜੇ ਵਗੈਰਾ ਵੀ ਉਹ ਅਕੋਰਡਿੰਗ ਟੂ ਪਾ ਕੇ ਆਇਓ ਹੈ ਨਾ, ਵੀ ਜੇ ਠੰਡ ਹੋ ਗਈ, ਮੌਸਮ ਚੇਂਜ ਹੋ ਗਿਆ, ਕਿਉਂਕਿ ਇੱਥੇ ਮੌਸਮ ਦਾ ਕੋਈ ਭਰੋਸਾ ਨਹੀਂ ਹੈਗਾ। ਕਹਿੰਦੇ ਮੌਸਮ ਚੇਂਜ ਹੋ ਗਿਆ, ਸੋ ਵੀ ਤੁਸੀਂ ਔਖੇ ਨਾ ਹੋ ਹੈ ਨਾ, ਆਪਦੇ ਕੱਪੜੇ ਵਧੀਆ ਪਾ ਕੇ ਆਇਓ।
ਇਹ ਕਿੰਨਾ ਸੋਹਣਾ ਸੂਟ ਹੈ ਮੇਰਾ। ਵੈਸੇ ਕਹਿ ਰਹੇ ਸੀ, ਕਹਿੰਦੇ ਮੈਂ ਵੀ ਤੁਸੀਂ ਆਪਣੇ ਸੂਟਾਂ ਦੀ ਹਨਾ ਕਲੈਕਸ਼ਨ ਦੀ ਵੀਡੀਓ ਬਣਾਓ, ਤੇ ਆਪਾਂ ਬਣਾਵਾਂਗੇ ਜਦੋਂ ਕਦੇ ਫੇਰ ਛੁੱਟੀ ਮਿਲੀ ਆਪਾਂ ਨੂੰ। ਹੋ ਇਹ ਦੁਪੱਟੇ ਤੁਸੀਂ ਨਹੀਂ ਭੁੱਲ ਸਕਦੇ ਹੈਗੇ ਤੇ ਮੈਂ ਵੀ ਨਹੀਂ ਭੁੱਲ ਸਕਦੀ। ਇਹ ਮੰਮਾ ਦਾ ਦੁਪੱਟਾ ਗਾ ਤੇ ਮੰਮਾ ਨੇ ਦੁਪੱਟਾ, ਮਤਲਬ ਸੂਟ ਮੰਮਾ ਜਮਾ ਸਿੰਪਲ ਸੀ, ਲੇਸ ਵਾਲਾ ਜਸਟ। ਇਹ ਦੁਪੱਟਾ ਮੈਂ ਉਹਨਾਂ ਤੋਂ ਲਿਆ ਸੀ ਤੇ ਮੈਂ ਨਾ ਧੱਕੇ ਨਾਲ ਨਾ ਟੇਚੀ 'ਚ ਪਾ ਕੇ ਲੈ ਕੇ ਆਈ ਸੀ। ਤੁਹਾਨੂੰ ਪਤਾ ਇਹ ਦੁਪੱਟਾ ਮੈਂ ਪਾਰਸਲ 'ਚ ਨਹੀਂ ਮੰਗਾਇਆ ਕਿਉਂਕਿ ਮੈਨੂੰ ਪਤਾ ਸੀ ਅਗਰ ਮੈਂ ਉੱਥੇ ਛੱਡਿਆ ਇਹ ਦੁਪੱਟਾ, ਮੰਮਾ ਇਹਦੇ ਨਾਲ ਕੋਈ ਸੂਟ ਬਣਾ ਲੂਗੀ, ਕਿਉਂਕਿ ਇਹ ਦੁਪੱਟਾ ਨਾ ਹਰ ਇੱਕ ਸੂਟ ਨਾਲ ਬਹੁਤ ਜ਼ਿਆਦਾ ਸੋਹਣਾ ਲੱਗਦਾ, ਕੋਈ ਮਰਜ਼ੀ ਸੂਟ ਬਣਾ ਲਓ। ਤਾਂ ਇਹ ਕਰਕੇ ਮੈਂ ਦੁਪੱਟਾ ਛੱਡ ਕੇ ਹੀ ਨਹੀਂ ਆਈ, ਮੈਂ ਤਾਂ ਨਾਲ ਹੀ ਲੈ ਆਈ। ਕਿੰਨਾ ਸੋਹਣਾ ਦੁਪੱਟਾ ਦੇਖੋ। ਮੈਂ ਦੁਪੱਟਾ ਹੀ ਲੈ ਲੈਂਦੀ ਹਾਂ। ਮੈਨੂੰ ਐ ਸੀ ਸੂਟ ਤਾਂ ਬਾਅਦ 'ਚ ਦੇਖਿਆ ਹੋਊਗਾ, ਦੁਪੱਟਾ ਚੱਕੋ ਪਹਿਲਾਂ। ਨਾਲੇ ਭਾਰੀ ਵੀ ਹੈਗਾ, ਥੋੜਾ ਜਿਹਾ ਭਾਰੀ ਹੈ, ਇੰਨਾ ਵੀ ਨਹੀਂ, ਬਟ ਇਹ ਸਿਰ ਤੇ ਖੜ ਜਾਂਦਾ। ਮੈਂ ਇਹੀ ਸੋਚ ਰਹੀ ਹਾਂ ਵੀ ਇਹ ਦੁਪੱਟੇ ਨਾਲ ਕੋਈ ਕੰਬੀਨੇਸ਼ਨ ਬਣਾ ਲੈਂਦੀ ਸੂਟ ਦਾ। ਸੋ ਆਹ ਦੁਪੱਟਾ ਆਪਾਂ ਸ਼ਾਰਟ ਲਿਸਟ ਕਰ ਲਿਆ ਫਟ ਫਟ, that's it. ਸੋ ਇਹ ਦੁਪੱਟਾ ਇਸ ਸੂਟ ਨਾਲ ਚੱਲ ਜੂਗਾ, ਜੋ ਕਿ ਮੈਂ ਪਾ ਸਕਦੀ ਹਾਂ, ਨੋ ਪ੍ਰੋਬਲਮ। ਨੈਕਸਟ ਇਜ਼ ਮੈਂ ਪਲੇਨ ਬਲੈਕ ਵੀ ਪਾ ਸਕਦੀ ਹੈਗੀ, ਐਡਾ ਕੋਈ ਚੱਕਰ ਨਹੀਂ ਹੈ ਨਾ, ਕਿਉਂਕਿ ਬਲੈਕ ਨਾਲ ਆ ਦੁਪੱਟਾ ਲਿਆ ਜਾਵੇ ਬਹੁਤ ਸੋਹਣਾ ਲੱਗ ਜਾਂਦਾ ਕੰਬੀਨੇਸ਼ਨ। ਸੋ ਯੈਲੋ ਜਾਂ ਬਲੈਕ, I am confuse. ਤੇ ਆਪਾਂ ਉੱਪਰ ਜਾ ਕੇ ਦਾਲ ਧਰਨੀ ਹੈ ਮੈਨੇ। ਤੇ ਬਾਕੀ ਹੈ ਨਾ ਜਿਹੜੇ ਮਤਲਬ ਸਾਡੇ ਓਨਰ ਆ, ਉਹਨਾਂ ਦੇ ਫੈਮਿਲੀ ਆਈ ਹੋਈ ਹੈਗੀ ਤੇ ਮੈਂ ਸੋਚਿਆ ਚਲੋ ਉਹਨਾਂ ਨੂੰ ਵੀ ਪੰਜਾਬੀ ਖਾਣਾ ਖਵਾ ਦਿੰਦੇ ਹਾਂ। ਤੇ ਤੁਹਾਨੂੰ ਪਤਾ ਮੈਨੂੰ ਕੁਕਿੰਗ ਦਾ ਸ਼ੌਂਕ ਆ, ਸੋ ਮੈਂ ਨਹੀਂ ਥੱਕਦੀ ਹੈਗੀ ਬਣਾਉਣ ਨੂੰ ਖਾਣਾ। ਚਲੋ ਆਪਾਂ ਚੱਲਦੇ ਹਾਂ ਉੱਪਰ ਤੇ ਦਾਲ ਵਗੈਰਾ ਨੂੰ ਤੜਕਾ ਲਗਾ ਲੈਂਦੇ ਹਾਂ, ਸੀਟੀਆਂ ਮਰਵਾ ਲੈਂਦੇ ਆਂਗੇ ਤੇ ਬਣਾ ਬਣੂ ਕੇ ਫਿਰ ਆਪਾਂ 9 ਵਜੇ ਡਿਨਰ ਹੋਊਗਾ, 9:30, ਕਿਉਂਕਿ ਉਹ ਸੌਣ ਨੂੰ ਚੱਲ ਜਾਂਦੇ ਹੈਗੇ, ਉਹ ਬਹੁਤ ਜਲਦੀ ਸੌਂਦੇ ਹੈਗੇ ਆਪਣੇ ਨਾਲੋਂ। ਤਾਂ ਕਰਕੇ ਮੈਂ ਫਿਰ ਉਹਨਾਂ ਨੂੰ ਕਹਿ ਦੂੰਗੀ 9 ਵਜੇ ਤੁਸੀਂ ਖਾ ਲਓ, ਹੈ ਨਾ। 9 ਵਜੇ ਮਤਲਬ 8, 8:30 ਮੈਂ ਰੋਟੀ ਪਕਾਉਣ ਲੱਗ ਜੂੰਗੀ, 9 ਵਜੇ ਤੱਕ ਬਣ ਜਾਣਗੀਆਂ, ਸੋ ਅਸੀਂ ਬੈਠ ਕੇ ਖਾ ਲਾਂਗੇ। ਤੇ ਫਿਲਹਾਲ ਮੈਂ ਸੂਟ ਪ੍ਰੈਸ ਕਰ ਲੂੰਗੀ ਬਾਅਦ ਵਿੱਚ, ਮੈਂ ਜਸਟ ਕੱਢ ਕੇ ਰੱਖ ਲਏ ਕਿਉਂਕਿ ਸਵੇਰੇ ਉਹਨਾਂ ਨੇ ਟਾਈਮ ਦਿੱਤਾ ਹੋਇਆ ਹੈਗਾ ਕਿ ਹੈ ਨਾ ਆਪਣਾ 12 ਵਜੇ ਮਤਲਬ ਉੱਥੋਂ ਨਗਰ ਕੀਰਤਨ ਸਟਾਰਟ ਹੋ ਜਾਊਗਾ। ਤੇ ਨਗਰ ਕੀਰਤਨ ਹੈਗਾ ਸਿੰਘ ਸਭਾ ਗੁਰੂ ਘਰ ਤੋਂ ਹੈ ਨਾ ਮਿਲਵੁੱਡਸ ਗੁਰੂ ਘਰ ਤੱਕ ਆ, ਤੇ ਵਿੱਚ ਉਹਨਾਂ ਦਾ ਸਪੋਟ ਕੋਈ ਪਾਰਕ ਹੈਗਾ ਜਿੱਥੇ ਕਿ ਹੈਗੀ ਰੈਸਟ ਹੈ ਨਾ, ਮਤਲਬ ਜਿੱਥੇ ਸਟਾਲ ਵਗੈਰਾ ਕਾਫੀ ਲੱਗੀਆਂ ਹੋਣਗੀਆਂ। ਤੇ ਆਪਣਾ 12 ਵਜੇ ਉਹ ਕਹਿ ਰਹੇ ਸੀ, ਕਹਿੰਦੇ ਨਗਰ ਕੀਰਤਨ ਆ ਜਿਹੜਾ ਮਤਲਬ ਹੈ ਨਾ ਸ਼ੁਰੂ ਹੋ ਜਾਊਗਾ, ਸੈਰੇਮਨੀ ਸਟਾਰਟ ਹੋ ਜੂਗੀ ਉਹ। ਤੇ ਆਪਣਾ ਉਸ ਤੋਂ ਪਹਿਲਾਂ ਹੈ ਨਾ ਅਰਦਾਸ ਹੋਊਗੀ, ਪਾਠ ਹੋਊਗਾ ਹੈ ਨਾ, ਪਾਠ ਅਰਦਾਸ, ਅਰਦਾਸ ਤੱਕ ਆਪਾਂ ਮੈਂ ਉੱਥੇ ਹੋਊਂਗੀ ਹੈ ਨਾ, ਤਾਂ ਕਰਕੇ ਆਪਾਂ ਛੇਤੀ ਤੁਰਾਂਗੇ ਘਰੋਂ। ਸੋਚਿਆ ਹੋਇਆ ਵੀ ਮੈਨੂੰ ਥੋੜ੍ਹਾ ਟਾਈਮ ਵੀ ਲੱਗੂ ਉੱਥੇ ਪਹੁੰਚਣ 'ਚ ਹੈ ਨਾ ਗੁਰੂ ਘਰ, ਤਾਂ ਵੀ 10:30 ਨੂੰ ਮੈਂ ਇੱਥੋਂ ਘਰੋਂ ਤੁਰ ਪਾਂ। ਮੈਨੂੰ ਨਹੀਂ ਪਤਾ ਦੀਦੀ ਜਾਣਗੇ ਜਾਂ ਨਹੀਂ, ਕਿਉਂਕਿ ਮੈਂ ਦੀਦੀ ਨਾਲ ਮਿਲੀ ਵੀ ਨਹੀਂ ਹੈਗੀ, 2-3 ਦਿਨ ਹੋ ਗਏ, ਕਿਉਂਕਿ ਜਦੋਂ ਮੈਂ ਸ਼ਿਫਟ ਤੋਂ ਹੈ ਨਾ ਮਤਲਬ ਵਾਪਸ ਆਉਣੀ ਆ, ਉਹ ਦੀਦੀ ਰੂਮ 'ਚ ਹੁੰਦੇ ਹੈਗੇ ਅਤੇ ਕਈ ਵਾਰ ਉਹ ਸ਼ਿਫਟ ਤੋਂ ਲੇਟ ਆਉਂਦੇ ਹੈਗੇ, ਬਟ ਮੋਸਟਲੀ ਮੈਨੂੰ ਲੱਗਦਾ ਹੁਣ 2-3 ਦਿਨਾਂ ਤੋਂ ਮੈਂ ਹੀ ਲੇਟ ਆ ਰਹੀ ਹੈਗੀ। ਅਤੇ ਉਸ ਤੋਂ ਬਾਅਦ ਸਵੇਰੇ ਮੈਂ ਸੁੱਤੀ ਪਈ ਹੁੰਦੀ ਕਿਉਂਕਿ ਮੇਰੀ ਸ਼ਿਫਟ ਲੇਟ ਹੁੰਦੀ ਹੈ ਥੋੜ੍ਹੀ ਜਿਹੀ, ਦੀਦੀ ਦੀ ਛੇਤੀ ਹੁੰਦੀ ਤਾਂ ਦੀਦੀ ਛੇਤੀ ਚੱਲ ਜਾਂਦੇ ਹੈਗੇ। ਸੋ 2-3 ਦਿਨਾਂ ਤੋਂ ਸਾਡਾ ਮਤਲਬ ਟਕਰਾਅ ਹੋ ਨਹੀਂ ਰਿਹਾ ਹੈਗਾ। ਅਤੇ ਜੇ ਉਹ ਕਹੇ ਵੀ ਮਨਵੀਰ ਮੈਂ ਵੀ ਜਾਣਾ ਤਾਂ ਆਪਾਂ ਉਹਨਾਂ ਨਾਲ ਵਗ ਜਾਂਗੇ, ਬਟ ਮੋਸਟ ਇੰਪੋਰਟੈਂਟ ਕਿ ਮੈਂ ਸ਼ਗਨ ਨੂੰ ਕਿਹਾ ਹੋਇਆ ਅਤੇ ਸ਼ਗਨ ਦਾ ਵੈਸੇ ਸ਼ਿਫਟ ਸੀਗੀ, ਬਟ ਉਹ ਕਹਿੰਦੇ ਮੇਰੇ ਮਤਲਬ ਮੰਨ ਗਏ ਹੈ ਨਾ ਕੰਮ ਵਾਲੇ, ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਛੁੱਟੀ ਲੈ ਸਕਦੇ ਹੋ, ਅਤੇ ਉਹਨਾਂ ਨੇ ਸ਼ਿਫਟ ਚੇਂਜ ਕਰਕੇ ਮੇਬੀ ਸਵੈਪ ਕਰਤੀ ਉਹਨਾਂ ਨੇ ਕਿਸੇ ਨਾਲ ਸ਼ਿਫਟ ਉਹਦੀ, ਤਾਂ ਫਿਰ ਉਹ ਮੇਰੇ ਨਾਲ ਜਾ ਰਹੀ ਹੈ। ਸੋ ਅਸੀਂ ਇਕੱਠੇ ਪਲਾਨ ਬਣਾਇਆ ਵੀ ਇੰਨੇ ਵਜੇ ਅਸੀਂ ਉੱਥੇ ਪਹੁੰਚ ਜਾਂਗੇ ਗੁਰੂ ਘਰ, ਵੀ ਲੇਟ ਨਹੀਂ ਹੁੰਦੇ ਹੈਗੇ ਹੈ ਨਾ ਆਪਾਂ। ਯੈਸ, ਜਸਟ ਸਿੰਪਲ ਹੀ ਆ ਹੈ ਨਾ। ਅਤੇ ਮੈਂ ਹੁਣੀ ਵੈਦਰ ਚੈੱਕ ਕਰਿਆ ਅਤੇ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਨਗਰ ਕੀਰਤਨ ਵਾਲੇ ਦਿਨ ਸਨੋ ਮਤਲਬ ਆਪਣਾ ਮੀਂਹ ਪੈਂਦਾ ਹੀ ਪੈਂਦਾ ਹੈ ਨਾ, ਮੌਸਮ ਖਰਾਬ ਹੁੰਦਾ ਹੀ ਹੁੰਦਾ ਗਾ। ਅਤੇ ਕੱਲ੍ਹ ਨੂੰ ਬੱਦਲ ਸ਼ੋਅ ਕਰ ਰਿਹਾ ਅਤੇ ਮੀਂਹ ਵੀ ਸ਼ੋਅ ਕਰ ਰਿਹਾ ਵੀ ਮੀਂਹ ਵੀ ਪਊਗਾ ਅਤੇ ਬੱਦਲ ਵੀ ਹੋਣਗੇ, ਬੱਦਲਵਾਹੀ ਹੋਊਗੀ ਕੱਲ੍ਹ ਨੂੰ। ਸੋ ਨਾਲ ਆਪਾਂ ਨੂੰ ਕੋਈ ਜੈਕਟ ਜਾਂ ਫਿਰ ਆਪਾਂ ਕੀ ਕਹਿੰਦੇ ਹੁੰਦੇ ਆ ਸ਼ਾਲ ਵਗੈਰਾ ਚੱਕਣਾ ਪਊ। ਪਹਿਲਾਂ ਮੈਂ ਸ਼ਾਲ ਹੈਗੇ ਮੇਰੇ ਲਵੇ ਪਸ਼ਮੀਨੇ ਦੇ, ਮੈਂ ਤੁਹਾਨੂੰ ਦਿਖਾਵਾਂ। ਪਹਿਲਾਂ ਮੇਰੇ ਕੋਲ ਆ ਦੋ ਸ਼ਾਲ ਹੈਗੇ ਆ ਜਿਹੜੇ ਕਿ ਮੰਮਾ ਨੇ ਭੇਜੇ ਸੀਗੇ, ਸੋ ਆਪਾਂ ਇਹ ਲੈ ਸਕਦੇ ਕੱਲ੍ਹ ਨੂੰ। ਇੱਕ ਤਾਂ ਬਲੈਕ ਵਾਲਾ ਹੀ ਆ, ਇਹ ਮੈਂ ਹਜੇ ਤੱਕ ਲਈ ਨਹੀਂ ਹੈਗੇ ਸੀ, ਵਰਤੀ ਨਹੀਂ ਹੈਗੀ ਸੀ ਕਿਉਂਕਿ ਤੇ ਸੂਟ ਪਾਉਣ ਨੂੰ ਮੌਕਾ ਹੀ ਨਹੀਂ ਮਿਲ ਰਿਹਾ ਸੀ, ਗੁਰੂ ਘਰ ਹੀ ਪਾਉਣਾ ਸੀਗਾ ਮੈਨੇ। ਅਤੇ ਉਸ ਤੋਂ ਬਾਅਦ ਬਾਕੀ ਪਾਰਸਲ ਵੀ ਲੇਟ ਆਇਆ ਸੀ। ਇਹ ਐਵੇਂ ਦਾ ਬਾਰਡਰ ਦੇ ਵਿੱਚ ਬੂਟੀਆਂ ਨੇ। ਓ ਮਾਈ ਗੋਡ, ਇਹ ਜਮਾਂ ਦੁਪੱਟੇ ਵਾਂਗੂ ਹੈ ਸੇਮ, ਦੇਖੋ ਬਸ ਸ਼ਾਲ ਤੇ ਦੁਪੱਟੇ ਦਾ ਫਰਕ ਆ, ਬਸ ਸ਼ਾਲ ਤੇ ਦੁਪੱਟੇ ਦਾ ਫਰਕ ਆ, ਇਹ ਬਿਲਕੁਲ ਸੇਮ ਹੈਗਾ। ਦੇਖੋ ਇਹਦੀ ਬਾਰਡਰ ਹੈ ਉਵੇਂ ਹੈ ਨਾ, ਤੇ ਵਿੱਚ ਬੂਟੇ ਆ, ਤੇ ਇਹਦੀ ਬਾਰਡਰ ਤੇ ਵਿੱਚ ਬੂਟੇ ਆ। ਪੰਛੀ ਬਣ ਉੜਤੀ ਫਿਰੂ। ਤੇ ਇੱਕ ਆਪਣੇ ਕੋਲ ਹੈਗਾ ਸੀਗਾ, ਇਹ ਮੈਂ ਦੇਖ ਲੂੰਗੀ ਵੀ ਆਹ ਵਾਲਾ ਸ਼ਾਲ ਲਵਾਂ ਕੱਲ੍ਹ ਨੂੰ। ਵੈਸੇ ਮੋਸਟਲੀ ਮੈਂ ਸ਼ਾਲ ਨਾਲ ਸਿਰ ਹੀ ਢਕੂੰਗੀ ਅਗਰ ਮੈਂ ਸ਼ਾਲ ਲੈ ਰਹੀ ਹਾਂ, ਸੋ ਮੇਬੀ this one. ਪੀਲਾ ਵੀ ਟਰਾਈ ਕਰਦੇ ਹਾਂ, ਪੀਲਾ ਵੀ ਦਿਖਾ ਦਿੰਦੀ ਹਾਂ। ਮੈਨੂੰ ਨਹੀਂ ਆਈਡੀਆ ਕਿ ਮੈਂ ਤੁਹਾਨੂੰ ਉਦੋਂ ਸ਼ਾਲ ਦਿਖਾਈ ਸੀ ਜਾਂ ਨਾ, ਬਟ ਚਲੋ ਹੁਣ ਦਿਖਾ ਦਿੰਦੀ ਹਾਂ। ਤੇ ਜਿਹੜਾ ਪੀਲਾ ਹੈ ਇਹ ਆਪਣਾ ਬਰੀਕ ਬੂਟੀ ਵਾਲਾ ਹੈਗਾ ਤੇ ਸਾਈਡਾਂ 'ਤੇ ਇਹਦੇ ਐਵੇਂ ਬਾਰਡਰ ਆ, ਤੇ ਇਹ ਵਾਲਾ ਵੀ ਲੈ ਸਕਦੇ ਹਾਂ। ਸੋ ਦੇਖਾਂਗੇ ਕੱਲ੍ਹ ਨੂੰ ਕਿਹੜਾ ਲਿੱਤਾ ਜਾਊਗਾ ਉਹੀ ਲੈ ਲਾਂਗੇ, ਕਿਉਂਕਿ ਮੈਨੂੰ ਦੋਨੇ ਸ਼ਾਲ ਹੀ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਸ਼ਾਲ ਨਾਲ ਤਾਂ ਆਪਣੀ ਪੰਜਾਬੀ ਜਿਹੀ ਵਾਲੀ ਲੁੱਕ ਆਉਣ ਲੱਗ ਜਾਂਦੀ ਹੈ ਨਾ, ਸੋਹਣੇ ਲੱਗਦੇ ਆ ਲਏ ਹੋਏ।
ਸੋ ਯਾ, ਤੇ ਬਾਕੀ ਆਪਾਂ ਅੱਜ ਦੇ ਵਲੌਗ the we and ਇੱਥੇ ਹੀ ਕਰਦੇ ਆਂਗੇ। ਤੇ ਚਲੋ ਜੀ, ਬਸ ਆਪਾਂ ਰੋਟੀ ਪਾਣੀ ਵੀ ਖਾ ਲਿਆ ਤੇ ਉਹਨਾਂ ਨੂੰ ਵੀ ਉੱਪਰ ਵੀ ਖਵਾ ਦਿੱਤਾ ਹੈਗਾ, ਹੈ ਨਾ। ਤੇ ਉਹ ਫੋਰਨਰ ਨੇ, ਹੈ ਨਾ, ਤਾਂ ਉਹਨਾਂ ਨੂੰ ਇੰਡੀਅਨ ਸਟਾਈਲ ਬਾਰੇ ਉਹਨਾਂ ਕੋਈ ਜ਼ਿਆਦਾ ਮਤਲਬ ਪਤਾ ਨਹੀਂ ਹੈਗਾ। ਸੋ ਤੇ ਆਪਾਂ ਉਹਨਾਂ ਨੂੰ ਰੋਟੀ ਖਵਾਈ, ਹੈ ਨਾ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸਵਾਦ ਲੱਗੀ। ਮੈਂ ਮਿਕਸ ਦਾਲ ਬਣਾਈ ਸੀ ਆਪਾਂ, ਜਿਵੇਂ ਕਹਿੰਦੇ ਆਪਾਂ ਦਾਲ ਮੱਖਣੀ, ਹੈ ਨਾ, ਉਹੀ ਬਣਾਈ ਸੀਗੀ ਮੈंने ਸੇਮ, ਬਸ ਮੇਰੇ ਕੋਲ ਮੱਖਣੀ ਨਹੀਂ ਹੈਗੀ ਸੀ ਪਾਉਣ ਨੂੰ। ਤੇ ਉਹਨਾਂ ਨੂੰ ਵੀ ਬਹੁਤ ਵਧੀਆ ਲੱਗੀ, ਹੈ ਨਾ। ਕਹਿੰਦੇ ਸੀ, ਕਹਿੰਦੇ ਬਹੁਤ ਜ਼ਿਆਦਾ ਸਵਾਦ ਬਣੀ ਹੈਗੀ ਮਨੂ। ਉਹ ਮੈਨੂੰ ਮਨੂ ਕਹਿੰਦੇ ਆ, ਮੈਨੂੰ ਜ਼ਿਆਦਾ ਸਾਰੇ ਮਨੂ ਕਹਿੰਦੇ ਆ ਇੱਥੇ, ਕਿਉਂਕਿ ਮੇਰਾ ਨਾਮ ਮਨਵੀਰ ਹੈਗਾ, ਹੈ ਨਾ। ਮਤਲਬ <laughs> ਤੁਹਾਨੂੰ ਤਾਂ ਪਤਾ ਮੇਰਾ ਨਾਮ ਮਨਵੀਰ ਹੈ। ਸੋ ਮੇਰੇ ਨਾਮ ਦੀ ਪ੍ਰੋਨਾਂਸੀਏਸ਼ਨ ਮਨਵੀਰ ਆ, ਹੈ ਨਾ। ਤੇ ਜ਼ਿਆਦਾ ਮੈਨੂੰ ਸਾਰੇ ਇੱਥੇ ਕਹਿਣਗੇ ਮੈਨਵੀਰ, ਹੈ ਨਾ, ਮੈਨਵੀਰ ਕਹਿਣਗੇ, ਜਾਂ ਕਈ ਮੇਰਾ ਨਾਮ ਭੁੱਲ ਜਾਂਦੇ ਹੈਗੇ ਮੈਨਵੀਰ, ਉਹ ਕਹਿਣਗੇ ਇਸ ਤਾਂ ਬਹੁਤ ਜ਼ਿਆਦਾ ਵੱਡਾ ਨਾਮ ਹੈਗਾ ਵੀ ਤੁਸੀਂ ਕੋਈ ਛੋਟਾ ਜਿਹਾ ਦੱਸੋ। ਤਾਂ ਸਾਰਿਆਂ ਨੂੰ ਮਤਲਬ ਸਾਰੇ ਮੈਨੂੰ ਮਨੂ ਮਨੂ ਕਹਿੰਦੇ ਆ। ਜਿਵੇਂ ਇੱਥੇ ਵੀ ਮੈਨੂੰ ਸਾਰੇ ਇੱਥੇ ਮਨੂ ਮਨੂ ਕਹਿੰਦੇ ਹੈਗੇ, ਤੇ ਮੈਨੂੰ ਮੇਰੇ ਕੰਮ 'ਤੇ ਵੀ ਮਨੂ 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 ਹੁੰਦੀ ਰਹਿੰਦੀ ਹੈਗੀ। ਸੋ ਚਲੋ ਜੀ, ਆਪਾਂ ਅੱਜ ਵਾਲੇ ਵਲੌਗ the we and ਇੱਥੇ ਕਰਦੇ ਹਾਂ। ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊ। ਅਗਰ ਵਧੀਆ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਥੋੜ੍ਹਾ ਬਿਜ਼ੀ ਸਕੇਜੂਲ ਚੱਲ ਰਿਹਾ ਮੇਰਾ ਕੰਮ ਕਰਕੇ, ਬਟ ਕੋਈ ਗੱਲ ਨਹੀਂ, ਆਪਾਂ ਤੁਹਾਡੇ ਲਈ ਟਾਈਮ ਕੱਢਾਂਗੇ ਤੇ ਹੈ ਨਾ ਆਪਣਾ ਵਲੌਗ ਵੀ ਆਪਾਂ ਅਪਲੋਡ ਕਰਾਂਗੇ। ਕਿਉਂਕਿ ਤੁਹਾਡੇ ਸਭ ਕਾਫੀ ਜਣਿਆਂ ਦੇ ਕਮੈਂਟ ਆਏ ਸੀ, ਕਹਿੰਦੇ ਮਨਵੀਰ ਤੁਸੀਂ ਵਲੌਗ ਰੋਜ਼ ਪਾਇਆ ਕਰੋ, ਕਿਉਂਕਿ ਜਿਹੜਾ ਮੇਰਾ ਪਿਛਲਾ ਵਲੌਗ ਸੀ ਉਹ 6-7 ਦਿਨਾਂ ਬਾਅਦ, ਮਤਲਬ 8 ਕੁ ਦਿਨ ਹੋ ਗਏ ਹੋਣਗੇ ਆਰਾਮ ਨਾਲ ਉਹਨੂੰ, ਤਾਂ ਕਰਕੇ ਉਹ ਲੇਟ ਆਇਆ ਸੀ ਥੋੜ੍ਹਾ ਜਿਹਾ, ਕਿਉਂਕਿ ਮੈਂ ਥੋੜ੍ਹਾ ਬਿਜ਼ੀ ਚੱਲ ਰਹੀ ਸੀ। ਤੇ ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਵਲੌਗ ਮਤਲਬ ਜਿੰਨਾ ਕੁ ਮੈਥੋਂ ਬਣਿਆ ਤੇ ਮੈਂ ਜ਼ਰੂਰ ਪਾਉਂਗੀ। ਤੇ ਆਪਾਂ ਚਲੋ ਬਸ ਅੱਜ ਵਾਲਾ ਵਲੌਗ ਐਂਡ ਕਰਦੇ ਹਾਂ। ਮੈਂ ਵਾਰ ਵਾਰ ਕਹੀ ਨਹੀਂ ਵੀ ਐਂਡ ਕਰਦੇ ਐਂਡ ਕਰਦੇ ਹਾਂ। ਤੇ ਹੋਪ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਿਆ ਹੋਊ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਸ਼ਨ ਦਿਓ ਕਿ ਯੈਲੋ ਵਾਲਾ ਲਿਆ ਹੋਊਗਾ ਮੈंने ਜਾਂ ਬਲੈਕ ਵਾਲਾ, I don't know. Maybe ਸ਼ਾਇਦ ਅੱਜ ਜੇ ਮੈਂ ਅਪਲੋਡ ਕਰਤਾ ਤਾਂ ਤੁਹਾਡੇ ਮੈਨੂੰ ਸਵੇਰੇ ਕਮੈਂਟ ਮਿਲ ਜਾਣਗੇ ਕਿ ਮੈਂ ਬਲੈਕ ਵਾਲਾ ਸ਼ਾਲ ਲਵਾਂ ਜਾਂ ਮਸਟਰਡ ਲਵਾਂ, ਕਿਉਂਕਿ ਮੇਰਾ ਸੂਟ ਆਲ ਓਵਰ ਬਲੈਕ ਹੈਗਾ ਤੇ ਦੁਪੱਟਾ ਵੀ ਮੈਂ ਤੁਹਾਨੂੰ ਦਿਖਾ ਦਿੱਤਾ ਹੈਗਾ। ਤੁਸੀਂ ਦੱਸ ਦਿਓ ਬਸ ਸ਼ਾਲ ਕਿਹੜਾ ਲਈਏ, ਆਪਾਂ ਉਹੀ ਲੈ ਲਾਂਗੇ। ਤੇ ਆਪਾਂ ਫਿਰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। Bye bye, stay tune.